ਭੈਣੇ, ਤੁਸੀਂ ਕਹਿੰਦੇ ਹੋ ਭੱਜਣ ਦਾ ਟਿਕਾਣਾ, ਉਹ ਤਾਂ ਕਹਿੰਦੇ ਅਸੀਂ ਪੰਜਾਬ ਦੇ ਵਿੱਚ ਮੰਗਾਂ ਪੂਰੀਆਂ ਕਰਤੀਆਂ, ਪੰਜ ਸਟੇਟਾਂ 'ਚ ਚੋਣਾਂ ਹੋਈਆਂ ਸੀ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਉੱਥੋਂ ਹਾਰੀ ਹੈ, ਉਹਨਾਂ ਨੂੰ ਕੋਈ ਸੀਟ ਨਹੀਂ ਮਿਲੀ, ਨੋਟੇ ਨਾਲ ਮੁਕਾਬਲਾ ਨਹੀਂ ਕਰ ਸਕੀ, ਪਰ ਉਹ ਕਹਿੰਦੀ ਸੀ ਕਿ ਅਸੀਂ ਔਰਤਾਂ ਨੂੰ ਪੰਜਾਬ ਦੇ ਵਿੱਚ 1000 ਰੁਪਇਆ ਗਰੰਟੀ ਦਿੱਤੀ ਸੀ, ਔਰਤਾਂ ਖੁਸ਼ਹਾਲ ਨੇ, ਪੰਜਾਬ ਦੇ ਵਿੱਚ ਚੰਗੀ ਲੀਹ ਤੇ ਚੜਿਆ ਹੋਇਆ ਪੰਜਾਬ ਆ ਜਿਹੜਾ, ਕਹਿੰਦੀਆਂ ਕਿ ਖੁਸ਼ਹਾਲ ਵਸਦਾ ਪੰਜਾਬ ਤੇ ਔਰਤਾਂ ਐਸ਼ ਕਰਦੀਆਂ ਨੇ। ਕਿਵੇਂ ਕਹਿੰਦੇ ਕਿ ਔਰਤਾਂ ਜਿਹੜੀਆਂ ਪੰਜਾਬ ਦੇ ਵਿੱਚ ਸੁਰੱਖਿਅਤ ਨੇ, ਸੁਰੱਖਿਅਤ ਮਹਿਸੂਸ ਕਰ ਰਹੀਆਂ ਤੁਸੀਂ?
ਜੇ ਅਸੀਂ ਸੁਰੱਖਿਅਤ ਹੁੰਦੀਆਂ ਤੇ 3 ਦਿਨਾਂ ਤੋਂ ਲੈ ਕੇ ਦਿਨ ਰਾਤ ਦਾ ਧਰਨਾ ਨਹੀਂ ਅਸੀਂ ਇੱਥੇ ਲਾਉਂਦੀਆਂ ਸੀ। ਇਹ ਮਾਨ ਦੀ ਸਰਕਾਰ ਨੂੰ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਫਿਰ ਇੱਥੇ ਧਰਨੇ ਕਿਉਂ ਲੱਗ ਰਹੇ ਆ? ਅੱਠ ਅੱਠ ਜਥੇਬੰਦੀਆਂ ਦੇ ਧਰਨੇ ਹਰ ਇੱਕ ਇਲਾਕੇ 'ਚ ਕਿਉਂ ਲੱਗ ਰਹੇ ਆ? ਜੇ ਭੈਣਾਂ ਸੌਖੀਆਂ ਫਿਰ ਧਰਨੇ ਕਿਉਂ ਲੱਗ ਰਹੇ ਆ? ਸਾਨੂੰ ਜਵਾਬ ਦੇਵੇ ਸਾਡੀਆਂ ਗੱਲਾਂ ਦਾ ਆ ਕੇ, ਸਾਡੇ ਨਾਲ ਗੱਲ ਕਰੇ ਭਗਵੰਤ ਮਾਨ, ਜਿੱਥੇ ਵੀ ਸੁਣਦਾ ਸਾਡੇ ਨਾਲ ਗੱਲ ਕਰੇ ਆ ਕੇ।
ਆਏ ਦਿਨ ਲੱਗਿਆ ਪਿਆ ਹੁੰਦਾ ਸਟੇਜ ਉੱਤੇ ਭਾਸ਼ਣ ਦੇਣ ਵਾਸਤੇ। ਮਾਨ ਸਰਕਾਰ ਤਾਂ ਕਹਿੰਦੀ ਅਸੀਂ ਚੱਲਦੇ ਹੀ ਪਿੰਡਾਂ ਦੇ ਵਿੱਚੋਂ ਆ, ਘਰਾਂ ਦੇ ਵਿੱਚੋਂ ਸਰਕਾਰ ਚੱਲ ਰਹੀ ਆ ਸਾਡੀ, ਤਾਂ ਅਸੀਂ ਆਮ ਲੋਕ ਆਂ, ਕਹਿੰਦੇ ਘਰਾਂ ਦੇ ਵਿੱਚ ਰਹਿੰਦੇ ਹਾਂ ਅਸੀਂ ਤਾਂ।
ਮਾਨ ਨੂੰ ਤਾਂ ਮੈਂ ਇਹੀ ਕਹਿਣਾ ਚਾਹੁੰਦੀ ਆ ਵੀ ਹਰ ਇੱਕ ਫੇਸਬੁੱਕ ਤੇ ਦੇਖ ਲਾ ਵੀ ਤੇਰੀ ਕੁੜੀ ਤੈਨੂੰ ਕੀ ਕਹਿ ਰਹੀ ਆ, ਵੀ ਜਿਹੜਾ ਆਪਣੇ ਬੱਚੇ ਨਹੀਂ ਸੰਭਾਲ ਸਕਦਾ ਤੇ ਇਹ ਜਨਤਾ ਨੂੰ ਕੀ ਸੰਭਾਲ ਲੂਗਾ? ਵਾਕਈ ਗੱਲ ਸਾਡੇ ਸਾਹਮਣੇ ਆ।
ਅੱਜ ਤਾਂ ਭੈਣੇ ਤੁਸੀਂ ਕਹਿੰਦੀ ਆ ਕਿ ਤੁਸੀਂ ਆਪਦੇ ਬੱਚੇ ਨਹੀਂ ਸੰਭਾਲ ਸਕਦਾ, ਉਹਦੇ 1000 ਰੁਪਏ ਦੇ ਲਈ ਤੁਸੀਂ ਵੱਧ ਚੜ ਕੇ ਵੋਟਾਂ ਪਾਈਆਂ ਤੇ 92 ਐਮਐਲਏ ਜਿਤਾ ਤੇ ਜਿਹੜੀਆਂ ਮਸ਼ੀਨਾਂ ਵੀ ਤੋੜਨ ਵਾਲੀਆਂ ਕਰਤੀਆਂ ਸੀ ਵੋਟਾਂ ਪਾ ਪਾ ਕੇ।
ਜੇ ਅੱਜ ਅਸੀਂ ਕੁਰਸੀ ਤੇ ਬਿਠਾਉਣਾ ਜਾਣਦੀਆਂ ਨਾ, ਇਹ ਔਰਤ ਦੀ ਜਾਤ ਆ ਜਿਹੜੀ, ਔਰਤ ਦੀ ਜਾਤ ਬਹੁਤ ਭੈੜੀ ਆ। ਜੇ ਅਸੀਂ ਕੁਰਸੀ ਤੇ ਬਿਠਾਉਣਾ ਜਾਣਦੀਆਂ ਨਾ ਤੇ ਅਸੀਂ ਲਾਹੁਣਾ ਵੀ ਜਾਣਦੀਆਂ। ਇੱਕ ਵਾਰੀ ਸਾਡੇ ਪਿੰਡ ਭਗਵੰਤ ਮਾਨ ਵੜੇ, ਅਸੀਂ ਕਾਲੀਆਂ ਝੰਡੀਆਂ ਲੈ ਕੇ ਉਹਦਾ ਪੂਰਾ ਸਵਾਗਤ ਕਰਾਂਗੇ।
ਅੱਛਾ, ਕਾਲੀਆਂ ਝੰਡੀਆਂ ਲੈ ਕੇ ਸਵਾਗਤ ਕਰੋ।
ਹਾਂ, ਕਾਲੀਆਂ ਝੰਡੀਆਂ।
ਬਸ 3 ਮਹੀਨੇ ਰਹਿ ਗਏ ਵੋਟਾਂ ਦੇ ਵਿੱਚ, ਉਹ ਕਹਿੰਦੇ ਸਾਡੇ ਕੰਮ ਹੀ ਇੰਨੇ ਕਰਤੇ ਕਿ ਲੋਕ ਆਪਣੇ ਆਪ ਵੋਟਾਂ ਪਾ ਦੇਣਗੇ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀ।
ਜਦੋਂ ਸਾਡੇ ਘਰਾਂ 'ਚ 10 ਮਹੀਨੇ ਹੋ ਗਏ ਸਾਡੇ ਪਿੰਡ 'ਚ ਧਰਨਾ ਲਾਈ ਬੈਠੀ ਨੂੰ ਮੈਨੂੰ, ਪਿੰਡ ਦਿਉਣ ਦੇ ਵਿੱਚ, ਜਿੱਥੇ ਕਿ ਸਾਡੀਆਂ ਬੁਲਡੋਜ਼ਰ ਨਾਲ ਛੱਤਾਂ ਢਾਈਆਂ ਜਾਂਦੀਆਂ ਸੀਗੀਆਂ, ਸਾਡੇ ਘਰ ਢਾਏ ਜਾ ਰਹੇ ਸੀ, ਕਿਉਂਕਿ ਇਹ ਸਰਕਾਰੀ ਥਾਂ, ਸਰਕਾਰੀ ਥਾਂ ਕਹਿ ਕੇ ਤੇ ਸਾਡੇ ਘਰ ਢਾਏ ਜਾ ਰਹੇ ਸੀਗੇ। ਪਰ ਮੈਂ ਇਹ ਕਹਿੰਦੀ ਆ ਵੀ ਇੱਕ ਵਾਰੀ ਵੜੇ ਤਾਂ ਸਹੀ ਸਾਡੇ ਪਿੰਡ, ਪਿੰਡ ਦਿਉਣ ਦੇ ਵਿੱਚ ਵੜੇ ਭਗਵੰਤ ਮਾਨ, ਮੈਂ ਪੁੱਛਾਂ ਉਹਨੂੰ ਵੀ ਕਿੱਥੇ ਆ ਸਾਡੇ ਪੰਜ ਪੰਜ ਮਰਲਿਆਂ ਦੇ ਪਲਾਟ, ਕਿੱਥੇ ਆ ਸਾਡੀਆਂ ਜਿਹੜੀਆਂ ਪੈਨਸ਼ਨਾਂ, ਕਿੱਥੇ ਆ ਸਾਡਾ 1000 ਰੁਪਿਆ, ਕਿੱਥੇ ਅਸੀਂ ਸੁਰੱਖਿਅਤ ਆ? ਸਾਗ ਤੋੜਨ ਨੂੰ ਤਾਂ ਸਾਨੂੰ ਐਂ ਹੋਕਰੇ ਵੱਜਦੇ ਆ, ਸਾਡੀ ਬੇਇੱਜ਼ਤੀ ਹੁੰਦੀ ਆ। ਸਾਡਾ ਬਣਦਾ ਹੱਕ ਸਾਨੂੰ ਦੇਵੇ, ਜਿੱਥੇ ਅਸੀਂ ਐਂ ਕਹਿ ਸਕੀਏ ਵੀ ਅਸੀਂ ਆਪਦੇ ਖੇਤੋਂ ਸਾਗ ਤੋੜਨ ਜਾਂਦੀਆਂ, ਸਾਨੂੰ ਕੋਈ ਲਲਕਾਰਾ ਨਾ ਮਾਰੇ, ਸਾਡੀ ਕੋਈ ਬੇਇੱਜ਼ਤੀ ਨਾ ਕਰੇ। ਸਾਡੀਆਂ 16 ਮੰਗਾਂ ਦੀਆਂ 16, ਜਿੰਨਾ ਚਿਰ ਭਗਵੰਤ ਮਾਨ ਮੰਨਦਾ ਨਹੀਂ, ਅਸੀਂ ਆਪਦੇ ਘਰ ਪਿੰਡਾਂ ਵਿੱਚ ਵੜਨ ਨਹੀਂ ਦੇਵਾਂਗੇ। ਜਿੱਥੇ ਵੀ ਸਾਨੂੰ ਪਤਾ ਲੱਗੂਗਾ, ਅਸੀਂ ਸਾਰੇ ਜਥੇਬੰਦੀਆਂ ਜਾ ਕੇ ਤੇ ਅਸੀਂ ਇਹਨਾਂ ਦਾ ਘਿਰਾਓ ਕਰਾਂਗੇ।